ਹਰਿਆਣਾ ਪੁਲਿਸ ਵੱਲੋਂ ਆਪ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਦੇ ਖਿਲਾਫ FIR ਦਰਜ ਕੀਤੀ ਗਈ ਹੈ। 28 ਅਕਤੂਬਰ 2025 ਨੂੰ ਗੁਰਚਰਨ ਸਿੰਘ ਕਾਲਾ ਕੈਥਲ ਦੀ ਸ਼ਿਕਾਇਤ ਦੇ ਆਧਾਰ ਤੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ, ਜੋ ਕਿ ਸ਼ੁਤਰਾਣਾ ਤੋਂ ਪਟਿਆਲਾ ਦੇ ਹਲਕੇ ਤੋਂ ਵਿਧਾਇਕ ਨੇ, ਉਹਨਾਂ ਦੇ ਖਿਲਾਫ ਧਾਰਾ 115, 126, 140, 351, 61 BNS 25 ਦੇ ਤਹਿਤ ਜਿਹੜੀ FIR ਦਰਜ ਕੀਤੀ ਗਈ। ਇਹਨਾਂ ਧਾਰਾਵਾਂ ਦੇ ਮਤਲਬ ਕੀ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। 115 ਅਪਰਾਧ ਦੇ ਵਾਸਤੇ ਉਕਸਾਉਣਾ, 126 ਰਾਜ ਦੇ ਵਿਰੁੱਧ ਯੁੱਧ ਛੇੜਨਾ, 140 ਦੋ ਹਥਿਆਰਾਂ ਦੇ ਨਾਲ ਗੈਰ ਕਾਨੂੰਨੀ ਢੰਗ ਨਾਲ ਜਮਾਵੜਾ, 351 ਹਮਲਾ ਜਾਂ ਬਲ ਪ੍ਰਯੋਗ, 61 BNS 25, ਇਸ ਤਰੀਕੇ ਦੀਆਂ ਜਿਹੜੀਆਂ ਧਾਰਾਵਾਂ ਨੇ ਉਹ MLA ਤੇ ਅਤੇ ਉਸ ਦੇ ਪੁੱਤਰ ਅਤੇ ਹੋਰ ਸਾਥੀਆਂ ਦੇ ਖਿਲਾਫ ਲਗਾਈਆਂ ਗਈਆਂ ਨੇ ਤੇ ਹਰਿਆਣਾ ਦੇ ਕੈਥਲ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਉਹ FIR ਦਰਜ ਕੀਤੀ ਗਈ ਹੈ। ਤਾਂ ਦੂਸਰੇ ਪਾਸੇ ਆਪ ਵਿਧਾਇਕ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਇਹ ਸਾਰੇ ਇਲਜ਼ਾਮ ਝੂਠੇ ਕਰਾਰ ਦਿੱਤੇ ਨੇ, ਸਿਰੇ ਤੋਂ ਨਕਾਰਿਆ ਤੇ ਨਾਲ ਹੀ ਦੱਸਿਆ ਕਿ ਜਿਹੜੀ ਇਹ ਪੁਰਾਣੀ ਰੰਜਿਸ਼ ਦੇ ਚਲਦਿਆਂ ਉਹਨਾਂ ਦੇ ਉੱਪਰ ਜਿਹੜੀ FIR ਕਰਵਾਈ ਗਈ ਹੈ। ਦੋਸ਼ ਨੇ, ਆਰੋਪ ਨੇ, ਜੇਕਰ ਉਹ ਸਹੀ ਸਾਬਤ ਹੋਣਗੇ ਤਾਂ ਉਹ ਆਪਣਾ MLA ਦੇ ਅਹੁਦੇ ਤੋਂ, ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਪਰ ਫਿਲਹਾਲ ਜਿਹੜੀ ਜਾਂਚ ਹੈ ਉਹ ਪੁਲਿਸ ਕਰੇਗੀ ਤੇ ਜਿਸ ਦੇ ਵਿੱਚ ਜਿਹੜੇ ਤੱਥ ਨਿਕਲ ਕੇ ਸਾਹਮਣੇ ਆਣਗੇ, ਉਹਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਹੋਏਗੀ। ਤੇ ਜੇਕਰ MLA ਦੇ ਉੱਪਰ ਜਿਹੜੇ ਲੱਗੇ ਦੋਸ਼ ਨੇ ਉਹ ਸਹੀ ਸਾਬਤ ਹੁੰਦੇ ਆ ਤਾਂ MLA Kulwant Singh ਬਾਜ਼ੀਗਰ ਨੇ ਖੁਦ ਇਹ ਦਾਅਵਾ ਕੀਤਾ ਕਿ ਉਹ ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਪਰ ਫਿਲਹਾਲ ਜਿਹੜੀ ਪੁਲਿਸ ਜਾਂਚ ਕਰ ਰਹੀ ਹੈ ਤੇ FIR ਕਰਕੇ ਜਿਹੜੀ ਹੁਣ ਜਾਂਚ ਹੈ ਉਹ ਅੱਗੇ ਸ਼ੁਰੂ ਕਰ ਦਿੱਤੀ ਗਈ ਹੈ।